ਹੁਣ ਤੁਸੀਂ ਕਦੇ ਸ਼ੇਰ ਦੇਖਿਆ ਵੀ ਕਦੇ ਸ਼ਿਕਾਰ ਕਰਨ ਤੋਂ ਪਹਿਲਾਂ ਦਹਾੜ ਮਾਰਦਾ ਹੋਵੇ? ਉਹ ਚੁੱਪ ਕਰਕੇ ਆਪਦਾ ਲੁੱਕ ਕੇ ਬੈਠਾ ਰਹਿੰਦਾ ਹੈ। ਜਾਂ ਜਿੱਥੇ ਸ਼ਿਕਾਰ ਹੋਵੇ, ਉਹਦੇ ਕੰਨੀ ਹੌਲੀ ਹੌਲੀ ਵਧੀ ਜਾਂਦਾ, ਸਾਇਲੈਂਟ, ਵੀ ਕਿਸੇ ਨੂੰ ਉਹਦੇ ਪੈਰਾਂ ਦੀ ਆਵਾਜ਼ ਨਾ ਪਤਾ ਲੱਗੇ। ਜੇ ਅਸੀਂ ਕੋਈ ਛੋਟਾ ਜਿਹਾ ਕੰਮ ਵੀ ਕਰਨਾ ਹੈ, ਤਾਂ ਅਸੀਂ ਜਿੰਨਾ ਤੱਕ ਦਸ ਬੰਦਿਆਂ ਨੂੰ ਦੱਸੀਏ ਨਾ, ਸਾਡੇ ਰੋਟੀ ਹਜਮ ਨਹੀਂ ਆਉਂਦੀ। ਤਾਂ ਹੀ ਸਾਡਾ ਕੰਮ ਕੋਈ ਸਿਰੇ ਨਹੀਂ ਚੜ੍ਹਦਾ, ਉੱਥੇ ਦੇ ਉੱਥੇ ਆ। ਜਿੰਨਾ ਸਾਇਲੈਂਟ ਰਹਿ ਕੇ ਕੰਮ ਕਰੋਗੇ, ਉਨਾ ਤੁਹਾਡਾ ਕੰਮ ਵਧੀਆ ਰਹੂਗਾ। ਫਿਰ ਜਦੋਂ ਸ਼ੇਰ ਸ਼ਿਕਾਰ ਕਰ ਲੈਂਦਾ, ਫਿਰ ਉਹ ਦਹਾੜ ਮਾਰਦਾ, ਫਿਰ ਉਹ ਗਾਹ ਪਾਉਂਦਾ ਉੱਚੀ ਉੱਚੀ। ਇਸ ਲਈ ਕੰਮ ਕਰਨ ਤੋਂ ਪਹਿਲਾਂ, ਕੋਈ ਵੀ ਗੋਲ ਅਚੀਵ ਹੋਣ ਤੋਂ ਪਹਿਲਾਂ ਸਾਨੂੰ ਕਿਸੇ ਨੂੰ ਵੀ ਦੱਸਣਾ ਨਹੀਂ ਚਾਹੀਦਾ, ਕਿਉਂਕਿ ਜੇ ਕਿਸੇ ਦੋਸਤ ਖਾਸ ਨੂੰ ਦੱਸੋਗੇ ਤਾਂ ਉਹਦੇ ਵੀ ਖਾਸ ਦੋਸਤ ਨੇ ਅੱਗੇ। ਇਸ ਲਈ ਸਾਨੂੰ ਜਦੋਂ ਕੋਈ ਵੀ ਕੰਮ ਕਰਨਾ ਹੈ, ਸਾਇਲੈਂਟ ਰਹਿ ਕੇ ਕਰੋ, ਸ਼ਾਂਤ ਰਹਿ ਕੇ ਕਰੋ, ਉਦੋਂ ਹੀ ਪਤਾ ਲੱਗੇ। ਅਗਲਾ ਕਹਿੰਦਾ ਇਹ ਕੱਛ ਮੂਲਕਾ ਕੱਢ ਕੇ ਮਾਰਿਆ। ਅਸੀਂ ਮੂਲਾ ਕੱਢ ਕੇ ਮਾਰੋ ਕੱਛ। ਜੈ ਮਾਤਾ ਦੀ।